ਹਾਂਜੀ ਬਾਈ, ਅੱਜ ਵੀ ਥੱਲਾ ਕੱਢਣਾ ਹੈ ਕਿ ਕਿਹੜਾ ਹੈ?
ਦੇਖਦਾ ਇਹਦਾ ਪੱਕਾ।
ਇਹ ਥੱਲਾ ਪੱਕਾ ਹੈ, ਕਿਹੜਾ ਕੰਮ ਕਿਹੜਾ ਹੈ ਦੇਖੋ।
ਸਾਨੂੰ ਲੋੜ ਪੈਂਦੀ ਨਹੀਂ ਟੱਕੂ ਗੰਡਾਸਿਆਂ ਦੀ, ਸਾਨੂੰ ਲੋੜ ਯਾਰਾਂ ਪਹਿਲਾਂ ਝੂਠਿਆਂ ਗਲਾਸਿਆਂ ਦੀ। ਟਾਈਮ ਨਾਲ ਵੜਦਾ ਹੋ ਯਾਰਾਂ ਦੀਆਂ ਲੱਗੀਆਂ ਮਹਿਫਲਾਂ ਚੋਂ ਦਿਲ ਪਾਣੀ ਉੱਠਣ ਨੂੰ ਕਰਦਾ। ਯਾਰਾਂ ਦੀਆਂ ਲੱਗੀਆਂ ਮਹਿਫਲਾਂ ਚੋਂ ਦਿਲ ਪਾਣੀ ਉੱਠਣ ਨੂੰ ਕਰਦਾ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ, ਭੂਰੀ ਵੀਰ
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਭੂਰੀ ਬਾਈ ਦੇ ਰਿਸ਼ਤੇਦਾਰੀ ਮਾ ਗਿਆ ਵਿਆਹ। ਕਹਿੰਦੇ ਉੜਦਾ ਉਡਾਉਂਦਾ ਤੇਰਵੇਂ ਮਹੀਨੇ ਵਿਆਹ ਟੱਕਰ ਗਿਆ ਇੱਕ।
ਬਹੁਤ ਔਖਾ ਟੱਕਰਿਆ ਗਿਆ,
ਕਹਿੰਦੇ ਸਦੀ ਹੀ ਲੰਘ ਗਏ ਤੇ ਮਸੀਂ ਵਿਆਹ ਆਇਆ ਹੈ।
ਸਹੀ ਗੱਲ ਆ। ਪੱਗ ਬੰਨਣੀ ਵੀ ਭੁੱਲ ਗਏ ਤੇ
ਪੱਗ ਬੰਨਣੀ ਭੁੱਲ ਗਏ ਤੇ ਪੂਰੀ ਹੈ ਪੂਰੀ ਕਿੰਨੀ ਵਾਰ ਲੋਟ ਆਈ।
ਹਾਂ। ਪਹਿਲੀ ਵਾਰ ਚ ਆ ਗਈ।
ਹਾਂ, ਕਹਿੰਦੇ ਟੌਰ ਕੱਢਣੀ ਤਾਂ ਬਣਦੀ ਹੈ, ਪਰ ਇਹ ਸਿਆਲ ਵਾਲਾ ਵਿਆਹ ਨਹੀਂ ਕਹਿ ਸਕਦੇ ਬਾਈ ਇੰਨੀ, ਮਤਲਬ ਹਾਲੇ ਕੋਟ ਪੈਂਟ ਪੈਣ ਜੋਗੇ ਨਹੀਂ ਹੈਗਾ, ਪ੍ਰੋਜੈਕਟ ਠੰਡਾ ਹੀ ਹੈ ਕਿ ਨਹੀਂ?
ਠੰਡਾ ਹੀ ਆ। ਠੀਕ ਜਾ,
ਠੀਕ ਹੀ ਆ। ਤੇ ਇੱਧਰ ਵੀਰ ਆਪਣਾ, ਹਾਂਜੀ ਵੀਰ ਕੀ ਹਾਲ ਹੈ?
ਉਹ ਬਾਈ ਬਾ ਵਧੀਆ
ਪੂਰੀ ਦੇ ਕਹਾਣੀ ਕਹਿੰਦਾ ਤੇਰਵੇਂ ਮਹੀਨੇ ਪਹਿਲਾਂ ਵਿਆਹ ਆਇਆ ਬਾਈ ਸਾਨੂੰ, ਕਹਿੰਦਾ ਪਕੌੜਿਆਂ 'ਚ ਹੱਥ ਹੈ।
ਸਹੀ ਗੱਲ ਆ।
ਬਾਈ। ਹੁਣ ਚਾਹ ਪਾਣੀ ਦਾ ਪੀ ਲਿਆ, ਹੁਣ ਪੈਣੇ ਦਾ ਟਾਈਮ ਹੈ, ਬਾਅਦ ਬਾਅਦ ਵਿੱਚ ਦੇਖੂੰਗੇ, ਘੰਟੇ ਕਰਕੇ ਜਾਵਾਂਗੇ ਫਿਰ।
ਹਾਂ ਜੀ। ਹਾਂ ਨਾ ਨਾ ਮੈਂ ਤਾਂ ਉੱਥੇ ਬਾਈ ਜਿਹੜੇ ਬੰਦੇ ਆਪਣੇ ਸਰਵਿਸ ਕਰਦੇ ਆ, ਮੈਂ ਤਾਂ ਉਹਨਾਂ ਨੂੰ ਪੁੱਛਿਆ ਤਾਂ ਵੀ ਮੰਜੇ ਕਿੱਧਰ ਡਾਏ ਪਏ, ਥੱਕ ਗਏ ਯਾਰ।
ਉਹ ਘੜੀ ਵਾ ਜੂਸ ਚਲੇ ਗਏ, ਮਾਂ ਭਰਾਵਾ ਚਾਹ ਪਿਲਾ ਦਿਓ ਮਾੜਾ ਜਿਹਾ, ਸਰੀਰ ਉੱਠ ਖੜੇ।
ਬਾਈ ਇੱਕ ਗੱਲ ਦੇਖੀ ਆ ਮੈਂ, ਉਰੇ ਚੱਲਦੀ ਕੌਫੀ, ਪੂਰੀ ਦੀ ਬੇਟੀ ਕਹਿੰਦੀ ਪਾਪਾ ਚਾਹ ਪੀਣੀ, ਕਹਿੰਦਾ ਉਹਨੇ ਚਾਹ ਨਹੀਂ ਮਿਲਣੀ ਹੈਗੀ।
ਉਹ ਤੇ ਗੱਲ ਆ।
ਉਹਨੇ ਚਾਹ ਦੇ ਫੈਨ
ਚਾਹ ਚਾਹ ਮੰਗੇ ਤੇ
ਬਾਈ। ਬਾਕੀ ਜਿਹੜੇ ਪੈਲਸ ਮਾ ਆਏ, ਬਾਕੀ ਜਿਹੜੇ ਪੈਲਸ ਮਾ ਆਏ ਆ ਬਾਈ, ਪੈਲਸ ਦੀ ਰੀਝ ਆ ਬਾਈ।
ਪਰ ਪੱਤੇ ਨਾਲ ਚੱਕ ਲਿਆਉਣੇ ਤੇ ਆਪਾਂ ਨੇ ਗਲਤੀ ਕਰੀ
ਰੀਝ ਲਾਈ ਸੱਚੀ।
ਓਕੇ, ਪੈਸਾ ਲੱਗਿਆ ਪਿਆ ਦਿਖਦਾ ਬਾਈ ਪੈਲਸ ਮਾ। ਡੈਕੋਰੇਸ਼ਨ, ਖਾਣ ਪੀਣ ਦਾ ਸਿਸਟਮ ਵੀ ਤੁਹਾਨੂੰ ਦਿਖਾਉਂਗੇ ਵੀ ਪੁੱਛੋ ਨਾ ਕਿਹੜੀ ਚੀਜ਼ ਹੈ ਨਹੀਂ ਪੂਰੀ ਹੈ।
ਹਾਂ ਸਹੀ ਗੱਲ ਆ, ਹਰੇਕ ਚੀਜ਼ ਆ ਬਈ, ਹਰੇਕ ਚੀਜ਼।
ਬਾਈ। ਇੱਕੇ ਨਹੀਂ ਹੈ ਮੰਜਾ।
ਮੰਜਾ ਨਹੀਂ ਹੈਗਾ ਪੈਣ ਵਾਸਤੇ, ਚੱਲ ਉਹ ਆਪਣਾ ਲੈ ਕੇ ਆਉਣਾ ਪੈਣਾ ਏ।
ਮੰਜਾ ਨਹੀਂ ਹੈਗਾ, ਉਹ ਆਪਣਾ ਉਹ ਆਪਣਾ ਲੈ ਕੇ ਆਉਣਾ ਪਏਗਾ ਕਰਨਾ। ਹਾਂ
ਉਹ ਚੱਲ ਆਇਆ ਬਾਈ, ਗੱਡੀਆਂ 'ਚ ਬੈ- ਬੈਠਣ ਜੋਗਾ ਹੈਗਾ ਏ।
ਹਾਂ,
ਭਾਈ ਯਾਰ ਅਸੀਂ ਆਏ ਤੇ ਯਾਰ ਹੈ ਨਹੀਂ ਤਾਂ ਕੁਛ। ਹੁਣ ਤੁਹਾਨੂੰ ਦਿਖਾਉਂਦੇ ਵੀ ਭੀੜ ਕਿਹੜੇ ਹਿਸਾਬ ਨਾਲ ਪੈ ਗਈ, ਗੱਡੀ ਉਹ ਗੱਡੀ ਹੈ।
ਹੁਣ ਤਾਂ ਬਹੁਤ, ਪਹਿਲਾਂ ਤਾਂ ਤਿੰਨ ਚਾਰ ਪੰਜ ਪੰਜ ਗੱਡੀਆਂ ਨੇ ਹੱਦ।
ਹੂੰ
ਓਏ ਥੱਲੇ ਵਾਲਾ ਵੀ ਆ ਗਿਆ, ਜਿਹੜਾ ਥੱਲਾ ਫੱਟ ਹੋ ਗਿਆ ਤਾਂ।
ਭਾਈ ਆ ਸਾਹਮਣੇ ਬੈਠਣੇ ਵਾਲਾ ਏ ਪੂਰੀ ਇੱਧਰ ਭੰਗੜਾ ਸ਼ੰਗੜਾ ਹੈ, ਸਟੇਜ ਹੈ, ਲੁੱਡੀਆਂ ਪਾਉਂਗੀਆਂ, ਇੱਕ ਉਹ ਪਰੇ ਡੀਜੇ ਹੈ।
ਹਾਂ, ਇੱਥੇ ਚੱਲੂਗਾ, ਇੱਥੇ ਪਾਉਂਗੇ ਲੁੱਡੀਆਂ, ਲੁੱਡੀਆਂ ਪਾਉਂਗੇ।
ਇੱਥੇ ਬਾਈ ਪੈਸੇ ਪੈਣੇ ਸਾਹਮਣੇ। ਪੂਰੀ ਮੀਂਹ ਕਣੀ ਚ ਚੌਂਦਾ ਹੋਊਗਾ ਤੇਰੇ ਹਿਸਾਬ ਨਾਲ ਇਹ?
ਇਹ ਹੈ।
ਮੈਨੂੰ ਤਾਂ ਪਟੀਨਾ ਲੱਗ ਗਈਆਂ ਪੱਕਾ।
ਹਾਂ, ਪੱਕਾ ਕੰਮ ਹੋਇਆ ਹੋਇਆ।
ਹੂੰ
ਇੰਨਾ ਡੈਕੋਰੇਸ਼ਨ ਖੋਲਣੀ ਥੋੜਾ ਸੌਖੀ ਥੋੜੋ ਯਾਰ।
ਪੂਰੀ ਜੱਗੇ ਨੂੰ ਫੋਨ ਕਰਕੇ ਦਿਖਾ ਦੇ ਲੱਗ ਲੁੱਗ ਜੇ
ਹਾਂ, ਜੱਗੇ ਜੱਗੇ ਨੇ ਤਾਂ
ਲੂਰੀਆ ਲੈਣੀ ਐ। ਜੱਗਾ ਮੈਨੂੰ ਕਹਿੰਦਾ ਤਾ, ਕਹਿੰਦਾ ਤੁਹਾਨੂੰ ਕਿਵੇਂ ਵਿਆਹ ਆ ਗਿਆ? ਮੈਂ ਤੂੰ ਲੂਰੀਆ ਲੈ ਆਉਣਾ ਸੀ ਚੱਲੇ ਕਿ ਨਹੀਂ। ਬਾਈ ਹਲੇ ਬਰਾਤ ਨਹੀਂ ਆਈ, ਕੰਮ ਠੰਡਾ ਹਲੇ।
ਠੰਡਾ ਨੇ ਬਰਾਤ ਕਰਕੇ ਠੰਡਾ ਹੈ।
ਹਾਂ
ਅਸੀਂ ਵੀ ਬਰਾਤੀ ਬਾਈ, ਮੁੰਡੇ ਵਾਲੇ ਕਹਿੰਦੇ ਤੇ ਆ
ਹੈ ਅਸੀਂ ਬਰਾਤੀ ਐ, ਅਸੀਂ ਥੋੜਾ ਜਿਹਾ ਪਹਿਲਾਂ ਆ ਗਏ ਸੀ ਕਿਉਂਕਿ ਹੁਣ ਅਗਲਾ ਸਿੱਧਾ ਹੀ ਗੱਡੀ 'ਚ ਆਪਣਾ ਪੈਲਸ 'ਚ ਪਹੁੰਚ ਜਾਂਦਾ।
ਪੈਲਸ 'ਚ ਪਹੁੰਚ ਜਾਂਦੇ।
ਚੱਕਰ ਆ ਇਹ ਆ
ਅੱਗੇ ਆਏ ਯਾਰ, ਅੱਗੇ ਗੱਡੀਆਂ ਕਰਦੇ ਹੁੰਦੇ ਤੇ ਫਿਰ ਉਹਦੇ 'ਚ ਬਹਿ ਜਾਂਦਾ ਤਾਂ ਅਗਲਾ ਫੇਰ ਆਉਂਦਾ।
ਪੂਰੀ ਅੱਗੇ ਗੱਡੀਆਂ ਹੁੰਦੀਆਂ ਵੀ ਇੰਤਜ਼ਾਰ।
ਹਾਂ,
ਹੁਣ ਹਰੇਕ ਪਾ ਗੱਡੀ ਆਪਣੀ ਅਗਲਾ ਕਹਿੰਦਾ ਸਿੱਧਾ ਪੈਲਸ 'ਚ ਪਹੁੰਚੂਗੇ, ਉਹ ਕੰਮ ਹੋ ਗਿਆ ਕਿ ਨਹੀਂ?
ਸਿੱਧਾ ਪੈਲਸ 'ਚ ਚੱਲ। ਉਹ ਗਾਹਾਂ ਗਾਹਾਂ ਤਾਂ ਮੈਂ ਕਹਿੰਦਾ ਇਕੱਲੇ ਬੰਦੇ ਨੂੰ ਜਾਨੇ ਚੜ ਕੇ ਆਏ ਗਨ ਖੜਦੇ ਨਹੀਂ ਕੋਈ, ਜਦੇ ਲੰਗੇ ਹੁੰਦਾ।
ਉਹੀ ਕੰਮ ਹੋਣਾ ਹੈ। ਹੂੰ ਲਓ ਜੀ ਬਾਈ ਸਾਊਂਡ ਸਿਸਟਮ ਵੀ ਦੇਖੋ ਕਿਹੜੇ ਹਿਸਾਬ ਨਾਲ, ਸਕਰੀਨ ਵੀ ਲੱਗੀ ਵੀ ਆ ਪੂਰੀ। ਕਿੰਨੇ ਡੀਜੇ ਹੈ ਦੇਤਾ ਸੀ, ਛਾਤੀ ਪਾੜ ਦੂਗਾ, ਗਿਣਤੀ 'ਚ ਨਹੀਂ ਹੈਗੇ।
ਬੱਲਾ ਬੱਲਾ ਬਾਈ, ਇਹਦਾ ਛਾਤੀ ਛਾਤੀ ਪਾੜ ਦੂੰਗੇ।
ਦੇਖੋ ਬਾਈ
ਸਕਰੀਨ ਹੀ ਆ ਯਾਰ। ਦਾਰੂ ਨੂੰ ਗਲਾਸ ਐਡਾ ਚਾਹੀਦਾ ਤਾਂ ਬੜਾ ਹੈ ਨਾ, ਸ਼ਾਇਦ ਦਾਰੂ ਗਾਣੇ ਵਾਸਤੇ ਨਾ।
ਹੈਂ ਦਾਰੂ ਵਾਲੀ ਹੋ ਰਹੇ ਤੇ ਆ ਰਹੇ ਹੋਰ।
ਇਹ ਵੱਡਾ ਜਿਹਾ ਆ ਦੇਖੋ ਬਾਈ ਕਿੱਕਣਾ ਘੁੰਮਦੀ ਆ।
ਹਾਂ ਇਹ ਕਿਹੜੀ ਬ੍ਰਾਂਡ ਹੈ?
ਇਹ ਕਿਹੜੀ ਕਿਹੜੀ ਹੋਈ ਆ ਸਾਲੀ?
ਜਿਹੜਾ ਪੀਂਦਾ ਨਹੀਂ ਉਹਨੂੰ ਪਤਾ ਹੀ ਨਹੀਂ ਖਬਰੇ ਜੂਸ ਹੈ।
ਸਾਨੂੰ ਸਾਲਾ ਪਤਾ ਪਤਾ ਕਾਹਦਾ ਇਹ ਸਾਲਾ।
ਉਹ ਹੈਗੀ ਬਿਸਕੀ ਆ, ਵੋਡਕਾ, ਅੱਗੇ ਹੋਰ ਹੈ ਐਟਮਾਂ ਕਈ ਹੈ। ਪੂਰੀ ਦੇ ਲੈ ਕਿਆ ਦੇਖਣਾ ਹੈ, ਮੁਰਗੇ ਦੇਖਣਾ ਹੈ।
ਬਾਈ ਇਹ ਦਿਖਾਉਣੇ ਬੰਦੇ ਜਿਹੜੇ ਖਾਣੇ ਪੀਣੇ ਵਾਲੇ, ਉਹਨਾਂ ਨੂੰ ਬਾਈ ਦਿਖਾਉਣਾ ਪੈਣਾ ਪੀਸ ਵੀ ਆ ਦੇਖੋ, ਪਹਿਲਾਂ ਟੰਗੇ ਵੀ ਬਾਅਦ ਚੋਂ ਅੰਦਰ ਜਾਂਦੇ ਆ ਉਰੇ ਤੇ ਤਿਆਰ ਹੋ ਕੇ।
ਹਾਂ ਆ ਟੰਗੇ ਵੇ ਬਾਈ, ਕਹਿੰਦੇ ਕੜਕਨਾਥ ਕੇ ਲਾਲ ਮੁਰਗਾ ਕਾਲਾ,
ਇਹ ਤਾਂ ਪਤਾ ਨਹੀਂ ਹੁਣ ਚਿੱਟਾ ਕਾਲਾ ਲਾਲ ਆ, ਇਹ ਕੋਈ ਕਹਿ ਨਹੀਂ ਸਕਦੇ।
ਇਹਦਾ ਹੁਣ ਕਰਤਾ ਕੰਮ ਜੇ ਇਹਦਾ।
ਹਾਂ, ਇਹ ਤਾਂ ਕਰਤਾ, ਇਹ ਤਾਂ ਵਿਚਾਰਾ ਅੱਧ ਨੰਗਾ ਜਿਹਾ ਕਰਕੇ ਖੜਾਤਾ।
ਪੂਰੀ ਕਿੱਡਾ ਏਸੀ ਆ ਦੇਖੋ।
ਹਾਂ, ਵੱਡਾ ਬੜਾ।
ਮੈਂ ਹਾਂ ਬੜਾ ਏਸੀ ਹੈ ਭਾਈ ਇਹ। ਇਹ ਅਮਨੇ ਨੂੰ ਪਤਾ ਹੋਊਗਾ ਕਿੰਨੇ ਟਨ ਦਾ ਹੈ, ਹੈ ਜਿਹੜਾ ਬੰਦਾ ਲਾਉਂਦਾ ਹੈ।
ਹਾਂ ਹਾਂ, ਜਿਹੜਾ ਬੰਦਾ ਲਾਉਂਦਾ ਉਹਨੂੰ ਪਤਾ।
ਹੂੰ ਆ ਬਾਈ ਅੰਦਰਲੀ ਸਾਈਡ ਤੇ ਐਂਟਰੀ ਹੈ ਪੈਲਸ ਦੀ। ਪੂਰੀ ਪੂਰਾ ਖੁੱਲਾ ਡੁੱਲਾ।
ਪੂਰਾ ਪੂਰਾ ਜਿੱਦਾਂ ਆ ਵੀ ਦੇਖ, ਪੂਰਾ ਖੁੱਲ੍ਹਾ ਡੁੱਲਾ, ਠੀਕ ਆ, ਤੇ ਆ ਅੰਦਰ ਵੀ ਬਾਈ ਪੂਰਾ।
ਹੂੰ ਵੀ ਕਹਿਣ ਦਾ ਭਾਵ ਵੀ ਚੰਗੇ ਬੰਦੇ ਸਾਂਭ ਹੋ ਸਕਦੇ ਬਾਈ ਉਰੇ।
ਹਾਂ, ਚੰਗੇ ਵੀ ਜਿੰਨੇ ਮਰਜ਼ੀ ਬੰਦੇ ਹੋਣ ਉਰੇ ਸਾਂਭ ਹੋ ਜਾਂਦੇ।
ਹੂੰ ਖੁੱਲਾ ਕੰਮ ਹੈ। ਭਰ ਗਿਆ ਬਾਈ ਹੁਣ ਤਾਂ ਪੈਲਸ ਅੰਦਰ ਤੇ।
ਕਿਹਦੀ ਮਠਿਆਈ
ਜੱਗੇ ਦੀ ਮਠਿਆਈ ਆ ਗਈ ਭਾਈ ਉਰੇ। ਮਠਿਆਈ ਦੇਖੋ ਪਹਿਲਾਂ ਕਿੰਨੇ ਪ੍ਰਕਾਰ ਦੀ ਹੈ। ਅੱਗੇ ਆ ਗਏ ਬਾਈ ਸੈਂਡਵਿਚ। ਪੂਰੀ ਭੀੜ ਪੈ ਗਈ ਯਾਰ, ਜਾ ਨਹੀਂ ਹੁੰਦਾ ਕਹਿੰਦੇ ਹੈ।
ਹੁਣ ਤਾਂ ਹੋ ਗਈ ਭੀੜ। ਤਾਂ ਹੀ ਤੈਨੂੰ ਮੈਂ ਪਹਿਲਾਂ ਕਹਿੰਦਾ ਵੀ ਪਹਿਲਾਂ ਸ਼ਾਟ ਲੈ ਲੈ।
ਕੋਈ ਨਹੀਂ ਕੋਈ
ਆਮਲੇਟ ਪਿਆ।
ਲਓ ਜੀ ਬਾਈ, ਭੂਰੀ ਦੀ ਡਿਊਟੀ ਨਿਆਣੇ ਸਾਂਭਣ ਪਰ ਹੈ।
ਨਾ ਨਾ, ਇਹ ਨਿਆਣੇ ਮੈਂ ਖੁੱਲੇ ਛੱਡੇ ਹੋਏ ਆ, ਇਹ ਖੁੱਲੇ ਛੱਡਤੇ।
ਹਾਂ ਹਾਂ, ਅੱਜ ਖੁੱਲੇ ਛੱਡ ਤੇ, ਅੱਜ ਐਸ਼ ਕਰੋ।
ਓਏ ਹਟ ਜਾ,
ਘਰ ਦੇ ਇੱਕ ਸਾਈਡ ਬੈਠੇ ਬਾਈ, ਭੂਰੀ ਕਹਿੰਦਾ ਇਹ ਖੁੱਲੇ ਆਜ਼ਾਦ ਪੰਛੀ, ਜਾਓ ਨਿਆਰੇ ਲਓ ਅੱਜ।
ਇਹ ਖੁੱਲੇ ਛੱਡਤੇ। ਪੈਲਸ ਨੂੰ ਲਾਤਾ ਬਾਹਰ ਤੇ ਜਿੰਦਾ ਵੀ ਖੁੱਲੇ ਰਹੋ ਅੰਦਰ।
ਪੈਲਸ ਨੂੰ ਲਾਤਾ ਜਿੰਦਾ ਵੀ, ਨਿਆਣੇ ਨੂੰ ਕਹਿਤਾ ਵੀ ਤੁਸੀਂ ਖੁੱਲੇ ਰਹੋ। ਹਾਂਜੀ ਵੀਰ
ਯਾਰ ਜਿੱਦਾਂ ਆਇਆ ਨਿੰਬੂ ਪਾਣੀ ਮੇਰੇ ਵਿੜਿਆ ਪਿਆ,
ਬਾਈ, ਕਿੰਨਾ ਕੁ ਪੀਣਾ ਹੈ?
ਸਟਾਰਟਿੰਗ ਹੈ,
ਹੈਂ
ਫੂਕ ਨਾ ਮਾਰਦੀ ਥੱਲੇ ਨਾਲੇ ਆ ਜਾਂਦਾ ਇਹਦਾ।
ਸਟਾਰਟਿੰਗ ਆ।
ਦਿਖਾਈ ਪੂਰੀ ਆਹੀ ਆ ਥੱਲੇ ਵਾਲਾ।
ਆਹੀ ਆ ਦੇਖ, ਆ ਦੇ ਮੋਟਾ ਥੱਲੇ
ਹਾਂ ਹਾਂ, ਪੂਰੀ ਨੇ ਬਾਈ ਇਹ ਗਲਾਸ ਦਾ ਥੱਲਾ ਕਰਤਾ ਨਾ ਬਾਈ, ਇਹ ਚੌਥਾ ਗਲਾਸ ਹੈ, ਨਿੰਬੂ ਮਗਰੇ ਪਿਆ ਪਿਆ ਇਹ।
ਤੀਆ।
ਠੀਕ ਹੈ,
ਪੀ ਆ ਯਾਰ, ਐਨੀ ਵੀ ਨਾ ਮਾੜੀ ਕਰ ਯਾਰ, ਤੂੰ ਹੋਰ ਪੀ ਲੈ, ਪੈਗ ਪੁੱਗ ਲਾ, ਰਮ ਰੁਮ।
ਕੱਲ ਟਾਈਮ ਹੈ।
ਟਾਈਮ ਆਊਗਾ ਕਹਿੰਦਾ, ਨਿੰਬੂ ਦੇ ਸਾਰ ਲੱਗੇ।
ਇਹ ਨਿੰਬੂ ਨਾਲੇ ਸਾਰ ਲੱਗਿਆ ਭਾਈ। ਤੂੰ ਤਾਂ ਤੂੰ ਤਾਂ ਨਹੀਂ ਕਿਸੇ ਨੇ ਡਰਾਇਆ ਹੈ? ਹੈ
ਨਹੀਂ ਬਾਈ,
ਦੱਸ ਦੋ ਭਾਈ ਜੇ ਡਰਾਇਆ ਤਾਂ।
ਬਾਈ ਮੁੰਡੇ ਨੂੰ ਬੁਖਾਰ ਚੜਿਆ, ਪਤਾ ਲੱਗਦਾ ਵੀ ਅੱਜ ਉਤਰ ਜੂਗਾ। ਹੈ ਪੂਰੀ, ਹੈ ਪੂਰੀ।
ਅੱਜ ਤਾਂ ਉਤਰ ਜਾਣਾ। ਹਾਂ, ਸੋਫੇ ਸਾਲੇ ਕੰਮ ਹੋਣੇ ਵਾਲੇ ਕਰ ਇੱਕ ਅੱਧਾ ਲੈ ਜਾਈਏ।
ਸੋਫੇ ਵੀ ਕੰਮ ਆਣੇ ਵਾਲੇ ਆ। ਟੈਂਪੂ ਕਰਾਂ ਫਿਰ, ਟੈਂਪੂ ਕਰੀਏ, ਦੋ ਚਾਰ ਲੈ ਚੱਲਦੇ ਆ, ਇਹ ਵੀ ਕੰਮ ਦੀ ਚੀਜ਼ ਹੈ।
ਸੋਹਣੇ ਆ ਤਾਂ ਇਹ ਤਾਂ ਕੁੱਦਣ ਲੱਗੇ ਆ। ਆ ਗਿਆ ਇਹਦੇ ਵਿੱਚ
ਲਓ ਜੀ ਬਾਈ, ਬਰਾਤ ਪਹੁੰਚ ਗਈ ਤੇ ਭਰ ਗਿਆ ਪੂਰਾ ਪੈਲਸ।
ਪੂਰਾ ਹਾਲ ਵੀ ਨਹੀਂ ਭਰਿਆ। ਪੈਲਸ ਬਹੁਤ ਬੜਾ ਬਾਈ,
ਬਾਕੀ ਭੂਰੀ ਦੇ ਇੰਟਰਵਿਊ ਲੈਣੇ ਆਪਾਂ ਨੇ ਬਾਅਦ ਨੂੰ ਬਾਈ। ਹਾਂਜੀ ਵੀਰ,
ਪੈਲਸ ਬਹੁਤ ਬੜਾ, ਪੈਲਸ ਹਰ ਵੀ ਨਹੀਂ ਭਰਿਆ, ਹਾਲੇ ਵੀ ਨਹੀਂ ਭਰਿਆ, ਰਹਿੰਦਾ ਨਹੀਂ ਬਹੁਤ ਜ਼ਿਆਦਾ।
ਹਾਲੇ ਵੀ ਨਹੀਂ ਭਰਿਆ, ਬੜਾ ਜ਼ਿਆਦਾ ਰਹਿੰਦਾ ਹਾਲੇ ਹੈ, ਹਾਲੇ ਵੀ ਰਹਿੰਦਾ ਬਾਈ। ਲਓ ਜੀ ਬਾਈ ਭੂਰੀ, ਇਹ ਵੀ ਨਵੀਂ ਚੀਜ਼ ਆਈ ਹੈ।
ਇਹ ਵੀ ਨਵੇਂ
ਆ ਦੇਖੋ ਬਾਈ, ਲੈ ਕਹਿੰਦੇ ਫਰੂਟ ਚਾਟ ਪੈਕ ਹੋ ਕੇ ਆਇਆ ਵੀ ਜਿਹਨੇ ਜੋ ਖਾਣਾ ਖਾਓ। ਬਾਈ ਬਹੁਤ ਧੰਨਵਾਦ ਤੇਰਾ ਵੀਰੇ, ਭਰਾ ਆ ਤੂੰ ਸਾਡਾ। ਹਾਂ ਲੈ ਹਾਂਜੀ ਬਾਈ, ਅੱਜ ਵੀ ਥੱਲਾ ਕੱਢਣਾ ਹੈ ਕਿ ਕਿਹੜਾ ਹੈ?
ਦੇਖਦਾ ਇਹਦਾ ਪੱਕਾ, ਇਹਦਾ ਪੱਕਾ।
ਯਾ ਥੱਲਾ ਪੱਕਾ ਹੈ? ਕਿਹੜਾ ਕੰਮ ਕਿਹੜਾ ਹੈ ਦੇਖੋ। ਹਾਂਜੀ ਵੀਰ, ਪਹੁੰਚ ਗਏ।
ਆਪਾਂ ਵੀ ਇੱਕ ਦੋ ਬੂਟੇ ਦੇ ਲਾਏ ਲਈ ਆ।
ਇਹ ਬਾਈ ਮਸ਼ੀਨ ਵਾਲਾ ਭਾਈ ਆ, ਪਛਾਣ ਲਓ ਵੀ ਇਹ ਹੋਈ ਆ।
ਇਹ ਮਸ਼ੀਨ ਵਾਲਾ ਭਾਈ ਆ ਬਾਈ, ਪਛਾਣ ਲਓ।
ਉਹ ਬੈਠਾ ਸਾਈਡ 'ਤੇ,
ਲੈ ਦੋ। ਹਾਂ, ਠੰਡ ਪਾ।
ਠੰਡ ਪਾ, ਠੰਡ ਪਾੜਾ ਕੰਮ ਹੋਇਆ ਵਾ।
ਅੱਜ ਤਾਂ ਬਾਈ ਬੰਦੇ ਨਹਾ ਕੇ ਆਏ ਵੇ, ਪਛਾਣ ਨਹੀਂ ਹੁੰਦੇ।
ਉਹ ਵੀ ਪਛਾਣ ਲਓ ਉਹੀ ਆ।
ਨਹਾ ਕੇ ਆਏ ਵੇ, ਪਛਾਣ ਨਹੀਂ ਹੁੰਦੇ, ਪਛਾਣ ਨਹੀਂ ਹੁੰਦੇ ਪੂਰੀ।
ਪਛਾਣ ਦਿੰਦੇ
ਦਬਦਾ ਕਿਤੇ ਬਾਈ।
ਅਤੇ ਮੋਡੀਫਾਈ ਕਰਾਏ ਹੋਏ ਆ।
ਠੰਡ ਲੱਗਦੀ ਤੀ?
ਹੂੰ
ਠੰਡ ਲੱਗਦੀ, ਮੋਟੇ ਕੱਪੜੇ ਪਾ ਕੇ ਆਇਆ ਮੈਂ।
ਧੁੰਦ ਬਹੁਤ ਹੀ ਸੁਬਾਹ ਬਈ।
ਧੁੰਦ ਬਹੁਤ ਸੀ ਨਾ। ਆ ਧੁੰਦ ਹੈਗੀ ਦੀ, ਪਹੁੰਚੇ ਲੇਟ ਏ, ਧੁੰਦ ਇਹਨਾਂ ਨੂੰ ਕਿੱਥੇ ਟੱਕਰ ਗਈ?
ਪਤਾ ਨਹੀਂ ਇਹਨਾਂ ਕਹਿੰਦੇ ਪਹਾੜਾਂ ਨਾਲ ਤੁਹਾਡੀ ਕਹਿੰਦੇ ਧੁੰਦ ਆਉਣੀ ਨਹੀਂ ਚਾਹੀਦੀ।
ਅੱਜ ਹੈ।
ਹਾਂ, ਹੈਗੀ ਨਹੀਂ ਤੀ ਬਾਈ, ਰਸਤੇ 'ਚ ਮਿਲੀ ਆ ਪੂਰੀ। ਇਹ ਮਜੀਟੋ ਗਿਆ ਹੈ, ਪਤਾ ਨਹੀਂ ਬਾਈ ਡੱਬੇ 'ਚ ਗਿਆ ਹੈ।
ਇਹ ਤਾਂ ਇਹ ਤਾਂ ਰਲਿਆ ਮਿਲਿਆ, ਬਰਫ ਹੀ ਬਹੁਤ ਪਾਈ ਹੋਈ
ਕੋਕ ਲੈ ਲੈ ਬਾਈ, ਤੇਰੇ ਕੋਕ।
ਰੱਖਦੇ ਆ ਰੱਖਣ।
ਲਓ ਜੀ ਬਾਈ, ਕਹਿੰਦੇ ਦਾਰੂ ਦੀਆਂ ਬੋਤਲਾਂ ਗੋਲ ਗੋਲ ਘੁੰਮਦੀਆਂ, ਬੰਦੇ ਘੁੰਮਦੇ ਤਾਂ ਦੇਖੇ ਐ, ਇਹ
ਇਹ ਬੰਦੇ
ਬੋਤਲਾਂ ਵੀ ਘੁੰਮਣ ਲਾ।
ਬੋਤਲਾਂ ਘੁੰਮਦੀਆਂ ਪਹਿਲੀ ਵਾਰ ਦੇਖੀ ਅੱਜ।
ਇਹ ਤਾਂ ਇਹ ਤਾਂ ਲਾਇਆ ਮੈਂ ਵੀ ਬੰਦੇ ਨੇ ਪੀ ਕੇ ਇੱਕਣਾ ਘੁੰਮਣਾ।
ਇਹ ਦੱਸਦੇ ਆ ਬਈ। ਹਾਂ, ਇੱਕ ਨਾ ਘੁੰਮਣਾ ਇਹ।
ਹਾਂ, ਬੰਦੇ ਨੇ ਆਏ ਘੁੰਮਣਾ ਪੀ ਕੇ ਬਾਅਦ ਮੈਂ ਇਹ ਤਾਂ ਲਾਈਆਂ ਵੀ ਆ, ਕਹਿੰਦੇ ਆਏ ਘੁੰਮਦਾ ਵਾ ਲੱਗ।
ਉਹ ਪਿੱਛੇ ਤਾਂ ਹੀ ਉਹ ਬਰਫ਼ ਜ਼ਿਆਦਾ ਪਾਉਂਦਾ
ਹਾਂ, ਪੂਰੀ ਲਿਟਣ ਵਾਲੀ ਬੋਤਲ ਨਹੀਂ ਹੈਗੀ, ਬੰਦਾ ਲਿਟਦਾ ਵੀ ਪੀ ਕੇ।
ਆ। ਸਾਰੇ ਲਿਟਣੇ ਵਾਲੀਆਂ
ਅੱਛਾ, ਉਹ ਭਾਈ ਇਹ ਵੀ ਚੀਜ਼ ਹੈ।
ਇਹਦੇ ਨਾਲ ਲਿਟਦਾ, ਉਹਦੇ ਨਾਲ ਮੇਲਦਾ, ਉਹਦੇ ਨਾਲ
ਹਾਂ
ਅਰੇ ਟਾਇਰ ਜਾਮ ਹੋਇਆ ਵਾ ਨਾ,
ਸੱਪ ਕੱਢਦਾ,
ਹੈਂ, ਹਾਂ, ਟਾਇਰ ਜਾਮ ਹੋਏ।
ਥੱਲੇ ਟਾਇਰ ਜਾਮ ਹੋਏ ਵੇ, ਬੰਦੇ ਨੇ ਐ ਜਾਮ ਹੋਏ ਨਾ।
ਇਹਦੇ ਨਾਲ ਲਿਟਦਾ, ਇਹਦੇ ਨਾਲ ਗਾਲਾਂ ਕੱਢਦਾ।
ਹਾਂ, ਪੂਰੀ ਇੱਕ ਦੇਖ ਬਾਈ, ਡਰਾਈਵਰ ਬੰਦੇ ਦੀ ਆ ਪਛਾਣ ਨਹੀਂ ਲੱਗਦਾ, ਟਾਇਰ ਜਾਮ ਹੈ ਹੇਠਾਂ।
ਹਾਂ
ਹੁਣ ਮੈਂ ਬਾਈ।
ਟਾਇਰ ਰੁਕਦਾ ਰੁਕਦਾ ਟਾਇਰ ਚੱਲ ਪਿਆ ਹੁਣ।
ਹੂੰ, ਚਲੋ
ਚੱਲ।
ਭਾਈ, ਇੱਧਰ ਚੱਲਦਾ ਕੰਮ।
ਸੋ ਮਾਂ ਦਾ ਰੁਤਬਾ ਸਿਆਣੇ ਕਹਿੰਦੇ ਨੇ ਜੱਗ ਦੇ ਅੰਦਰ ਸਭ ਤੋਂ ਉੱਚਾ ਹੁੰਦਾ।
ਲਓ ਜੀ, ਇੱਧਰ ਸਿੰਗਰ ਲੱਗਿਆ ਵਾ।
ਇਨਸਾਨ ਕਿਸੇ ਵੀ ਉਚਾਈ ਤੇ ਪਹੁੰਚ ਜਾਵੇ, ਕਿਸੇ ਵੀ ਬੁਲੰਦੀ ਨੂੰ ਛੂਹ ਲਵੇ, ਮਾਂ ਪਿਓ ਦਾ ਕਰਜ਼ ਇਨਸਾਨ ਸਾਰੀ ਉਮਰ ਨਹੀਂ ਲਾਹ ਸਕਦਾ। ਤੋਂ ਨਹੀਂ ਉਹ ਥੁੱਕਿਆ, ਮਾੜੇ ਬੰਦੇ ਉੱਤੇ ਹੱਥ ਨਹੀਂ ਉਹ ਚੁੱਕਿਆ। ਉਹ ਜਦੋਂ ਯਾਰ ਬੇਲੀ ਨਾਲ ਆ ਕੇ ਖੜਦੇ, ਆ ਮੇਰੀ ਉਹਦਾ ਮਗਰੇ ਤੋਂ ਝੁਕਿਆ। ਓਏ ਇੱਕ ਪੱਲੇ ਸਰਦਾਰੀ, ਦੂਜੀ ਯਾਰਾਂ ਦੀ ਹਜ਼ਾਰੀ, ਯਾਰਾਂ ਦੀ ਹਜ਼ਾਰੀ ਉੱਤੇ ਮਾਣ ਲੱਦ ਕੇ ਕਦੇ ਪਿੱਠਾਂ ਨਹੀਂ ਵਿਖਾਈਆਂ। ਪੈਸਾ ਲੋਕਾਂ ਨੇ ਕਮਾਇਆ ਤੇ ਕਮਾਇਆ ਹੋਊਗਾ ਵੀ ਅਸੀਂ ਆਰੀਆਂ ਕਮਾਈਆਂ। ਪੈਸਾ ਲੋਕਾਂ ਨੇ ਕਮਾਇਆ ਤੇ ਕਮਾਇਆ ਹੋਊਗਾ ਵੀ ਅਸੀਂ ਆਰੀਆਂ ਕਮਾਈਆਂ।
ਲਓ ਜੀ ਬਾਈ, ਜੋੜੀ ਆ ਗਈ ਵਿਆਹ ਵਾਲੀ।
ਬਲਵਿੰਦਰ ਸਿੰਘ ਜੀ ਬੈਂਡ ਵੀ ਬਹੁਤ ਦਾ ਧੰਨਵਾਦ ਜੀ। ਮਨਜੀਤ ਸਿੰਘ ਜੀ ਕੋਚਮਨ ਤੋਂ ਤੇ ਉਹ ਵੀ ਸਾਡਾ ਵੀਰ ਜ਼ਰੂਰ ਤੋਂ, ਉਹਨਾਂ ਦੀ ਦੌਲਤ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹੈ। ਤੇ ਸਾਡਾ ਵੀਰ ਜੱਸੀ ਪਾਪੜੀ ਤੋਂ ਸਾਡਾ ਬਹੁਤ ਪੁਰਾਣਾ ਮਿੱਤਰ ਹੈ, ਸੋ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਦੀ ਦੌਲਤ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਦੀਆਂ ਗੱਲਾਂ ਅੱਜ ਦੀ ਮੁਬਾਰਕ ਜੋੜੀ ਨੂੰ ਉਹਨਾਂ ਦੀ ਮੁਬਾਰਕ ਸੀਟ ਤੇ ਬੈਠਣ ਤੋਂ ਬਾਅਦ। ਇੱਕ ਵਾਰੀ ਫੇਰ ਸਾਰੇ ਸੋਹੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਦੇ ਘਰੇ ਅੱਜ ਉਹ ਖੁਸ਼ੀਆਂ।
ਕਹਿੰਦੇ ਬਾਹਰ ਆਏ ਪੂਰੀ, ਕਿਆ ਹੋ ਗਿਆ?
ਬਾਈ ਗੱਡੀ
ਗੱਡੀਆਂ ਦਾ ਧੱਕਾ ਪੈ ਗਿਆ, ਕਹਿੰਦੇ ਸਾਡੀ ਗੱਡੀ ਖੋ ਗਈ ਲੱਗਦਾ, ਪਤਾ ਨਹੀਂ ਕਿੱਧਰ ਹੈ। ਪੂਰੀ ਕਿੱਧਰ ਆਪਣੀ ਗੱਡੀ
ਆਪਣੀ ਤਾਂ ਬਾਈ ਉਹ ਓਵਰ ਹੈ।
ਹੈਗੀ ਆ? ਦੇ ਤਾਂ ਕੋੜੀਆਂ ਤਾਂ ਨੀ ਲੈ ਗਿਆ ਮੋਰਿੰਡਾ ਕੋੜ ਮਾਰਕੀਟ ਵੀ ਕੋਲੇ ਆ। ਹੈਗੀ ਹੈਗੀ, ਉਹ ਖੜੀ ਹੈ।
ਉਹਦੀ ਕੋਠੀ ਵਿੱਚ ਸ਼ਹਿਰ ਦੇ ਸਾਡੀ ਖੇਤ ਵਿਚਾਲੇ, ਅਸੀਂ ਆ ਪੇਂਡੂ Jatt ਸੋਹਣੀਏ, ਉਹ ਸੂਣੀ ਦੇ ਨਾਲੇ। ਉਹਦੀ ਕੋਠੀ ਵਿੱਚ ਸ਼ਹਿਰ ਦੇ ਲੋਕੀ ਗਏ ਵਿਚਾਰੇ, ਅਸੀਂ ਆ ਪੇਂਡੂ Jatt ਸੋਹਣੀਏ, ਉਹ ਸੂਲੀ ਤੇ ਗਾਏ। ਜੋੜ ਘਟਾਉ ਦੇ ਚੱਕਰ ਦੇ ਵਿੱਚ, ਜੋੜ ਘਟਾਉ ਦੇ ਚੱਕਰ ਦੇ ਵਿੱਚ, ਤੂੰ ਤਕਸੀਮਾਂ ਕੱਟਦੀ ਨੀ, ਉਹ ਕਿਹੜਾ ਡੀਸੀ ਆ ਜਿਹਦੇ ਕਰਕੇ ਛੱਡਦੀ ਨੀ, ਉਹ ਕਿਹੜਾ ਡੀਸੀ ਆ ਜਿਹਦੇ ਕਰਕੇ ਛੱਡਦੀ ਨੀ, ਉਹ ਕਿਹੜਾ ਡੀਸੀ ਆ ਜਿਹਦੇ ਕਰਕੇ ਛੱਡਦੀ ਪਈ। ਟਾਈਮ ਨਾਲ ਵੜਦਾ ਹੋ ਯਾਰਾਂ ਦੀਆਂ ਲੱਗੀਆਂ ਮਹਿਫਲਾਂ ਚੋਂ ਦਿਲ ਮੋੜ ਉੱਠਣ ਨੂੰ ਕਰਦਾ। ਯਾਰਾਂ ਦੀਆਂ ਲੱਗੀਆਂ ਮਹਿਫਲਾਂ ਚੋਂ ਦਿਲ ਮੋੜ ਉੱਠਣ ਨੂੰ ਕਰਦਾ। ਯਾਰਾਂ ਦੀਆਂ ਲੱਗੀਆਂ ਮਹਿਫਲਾਂ ਚੋਂ ਦਿਲ ਮੋੜ ਉੱਠਣ ਨੂੰ ਕਰਦਾ।
ਲਓ ਜੀ ਬਾਈ, ਘਰ ਨੂੰ ਜਾਣ ਦੀ ਤਿਆਰੀ ਹੈ। ਤਿਆਰੀ ਹੈ ਘਰ ਨੂੰ ਜਾਣ ਦੀ ਬਾਈ?
ਹਾਂਜੀ ਹਾਂਜੀ, ਹੁਣ ਤਾਂ ਜਾਣੇ ਜੇ ਭਲਾਈ ਯਾਰ ਬਾਈ, ਹੁਣ ਪੈਗ ਤਾਂ ਲਾਉਂਦਾ ਨਹੀਂ, ਚਾਹ ਹੀ ਪੀਣੀ ਆ।
ਹੁਣ ਤਾਂ ਚਾਹ ਛੱਡ ਦੇ। ਕਿਹੜਾ ਪੈਗ ਲਾਉਂਦਾ? ਚਾਹ ਹੀ ਪੀਣੀ ਹੈ, ਪੈਗ ਨਹੀਂ ਲਾਉਂਦਾ। ਪੂਰੇ ਕਿੰਨੇ ਪੈਗ ਲਾਏ?
ਮੈਂ ਲਾਏ ਆ ਆਹ ਦੂਆ ਪੈਗ ਆ,
ਇਹ ਦੂਆ ਪੈਗ ਹੈ। ਫੋਟੋ ਖਿੱਚਣੀ ਹੈ।
ਫੋਟੋ ਖਿੱਚਣੀ।